ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਬੈੜ ਤੇ ਕੱਟੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ।
ਹਾਂਜੀ ਹਾਂਜੀ ਵੀਰੇ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁਖਮਨਦੀਪ ਸਿੰਘ ਬਈ, ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ, ਨੇੜੇ ਪਿੰਡ ਬਾਈ?
ਤਪਾ ਆਪਾਂ ਨੂੰ ਇੱਕ ਕਿਲੋਮੀਟਰ ਆ, ਇੱਧਰ ਆਲੀ ਕੇ ਨੇੜੇ, ਇੱਧਰ ਜੇਠੂ ਕੇ।
ਹੂੰ, ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ। ਮੋਬਾਈਲ ਨੰਬਰ ਬਈ ਬਾਹਠ ਅੱਠ ਸੌ ਪੈਂਤੀ ਪੱਚੀ ਜ਼ੀਰੋ ਜ਼ੀਰੋ ਛੇ।
ਹੂੰ, ਠੀਕ ਆ ਬਾਈ। ਜਿਹੜੀ ਇਹ ਬੈੜ ਦੇ ਨੇ ਆਪਣੇ ਘਰ ਦੀ ਵੀ ਹਨ?
ਹਾਂਜੀ ਵੀਰੇ।
ਕਿਹੜਾ ਸੂਆ ਸੂਈ ਹੈ?
ਪਹਿਲਾ ਸੂਆ ਸੂਈ ਆ ਬਈ, ਹਲੇ ਮੰਨ ਲਓ ਵੀ ਦੁੱਗੀ ਹੋਈ ਨੀ ਗੀ, ਦੁੱਗ ਦੇ ਦੰਦ ਚੱਕਦੀ ਹੈਗੀ।
ਹੂੰ, ਚੱਕਦੀ ਹੈ ਹਜੇ।
ਹਾਂਜੀ।
ਬੱਚਾ ਕੀ ਦੇਤਾ?
ਵੱਛੀ ਆ ਬਈ।
ਵੱਛੀ ਦੇਤੀ। ਤੇ ਕਿੰਨਾ ਕੁ ਬੋਲਾ ਹੁਣ?
ਇਹ ਬਈ ਕੱਲ ਸ਼ਾਮ ਨੂੰ ਸੂਈ ਆ ਤੇ ਹੁਣ ਮੰਨ ਲਓ ਵੱਛੀ ਸਮੇਤ ਹੋਊਗਾ ਅੱਠ ਕਿਲੋ ਬੋਲਾ।
ਹੂੰ, ਅੱਠ ਲੀਟਰ ਹੈਗਾ ਜਾਣੀ ਕਿ।
ਹਾਂਜੀ।
ਠੀਕ ਆ। ਚਵਾਈ ਚੁਈ ਕਿਵੇਂ ਆ?
ਚਵਾਈ ਵਧੀਆ ਬਈ।
ਆਰਡਰ ਬਾਈ ਨੇੜੇ ਤੋਂ ਚੈੱਕ ਕਰ ਲਓ, ਆਰਡਰ ਚੰਗਾ, ਥਣ ਚੰਗਾ, ਥਣ ਬਹੁਤ ਚੰਗਾ ਕੱਢ ਦੂ ਪਸਮਾ ਕਰਕੇ ਨਾ।
ਹਾਂਜੀ ਵੀਰੇ, ਪਸਮਾ ਕੇ ਵਧੀਆ। ਹੁਣ ਥੋੜਾ ਜਿਹਾ ਐਂ ਆ ਵੀ ਪਹਿਲਾਂ ਦੁੱਧ ਤੇ ਜਿੰਨਾ ਵੱਧ ਚੋਵਾਂਗੇ ਉਨਾ ਛੇਤੀ ਦੁੱਧ ਤੇ ਆਉਂਦੀ ਆ।
ਠੀਕ ਆ,
ਅੱਜ ਸਵੇਰ ਦੀ ਦੋ ਵਾਰੀ ਖਾਲੀ ਕਰਤੀ, ਇੱਕ ਵਾਰੀ ਕੱਲ ਸ਼ਾਮ ਨੂੰ ਉਹ ਕਰਤਾ ਸੀ।
ਦੋ ਵਾਰੀ ਖਾਲੀ ਕਰਤੀ। ਠੀਕ ਆ,
ਹੁਣ ਇਹ ਚੋਈ ਵੀ ਆ ਬਾਰਾਂ ਇੱਕ ਵਜੇ ਦੀ।
ਬਾਰਾਂ ਇੱਕ ਵਜੇ ਦੀ ਚਵਾਈ ਹੋਈ ਵੀ ਆ, ਤਕਰੀਬਨ ਦੋ ਕੁ ਘੰਟੇ ਮਸਾਂ ਹੋਇਆ ਹਨਾ, ਦੋ ਘੰਟੇ ਹੋਇਆ ਚਵਾਈ ਹੋਈ ਨੂੰ।
ਹਾਂਜੀ ਹਾਂਜੀ ਵੀਰੇ।
ਖੋਲ ਦੇ ਬਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਚੰਗੀ ਆ, ਦੰਦਾਂ 'ਚ ਬੈੜ ਆ ਬਈ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਵੱਛੀ ਬਹੁਤ ਚੰਗੀ ਆ, ਕੁਆਲਿਟੀ ਵੱਛੀ ਦੀ ਵੀ ਚੰਗੀ ਆ। ਦੁੱਧ ਕਿੰਨਾ ਕੁ ਦੇ ਦੂ ਹੋਰ? ਅੱਠ ਲੀਟਰ ਵਾਲਾ ਤਾਂ ਹੈਗਾ ਹਨਾ।
ਦੁੱਧ ਦੇ ਦੂ ਬਈ ਬਾਰਾਂ ਤੇਰਾਂ ਕਿਲੋ, ਬਾਕੀ ਤਾਂ ਤੁਹਾਨੂੰ ਪਤਾ ਸਮਾਈ ਤੇ ਅਗਲੇ ਦੀ ਤੇ।
ਹੂੰ, ਬਾਕੀ ਸਮਾਈ ਤੇ ਸੇਵਾ ਤੇ ਆ।
ਹਾਂ ਹਾਂ।
ਬੈੜ ਚੰਗੀ ਆ ਬਈ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਉਹ ਫੇਸ ਬੜਾ ਪਿਆਰਾ, ਦੰਦਾਂ 'ਚ ਬੈੜ ਆ ਬਈ। ਮੁੱਲ ਕੀ ਆ? ਜਾਇਜ਼ ਆ ਜਮਾ।
ਮੁੱਲ ਵੀਰੇ ਕਰਨ ਨੂੰ ਤਾਂ ਪੰਤਾਲੀ ਵੀ ਕਰੀ ਜਾਂਦੇ ਆ, ਪੰਜਾਹ ਵੀ, ਪਰ ਵੀ ਦੇਣ ਲੈਣ ਜਾਂ ਬਿਆਲੀ ਦੀ ਦੇ ਦਾਂਗੇ।
ਹੂੰ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪੰਜਾਹ ਕਰਾ ਲਓ, ਬਿਆਲੀ ਕਰਾ ਲਓ ਬਾਈ, ਆਹ ਸੌਰੀ ਪੰਤਾਲੀ ਕਰਾ ਲਓ, ਬਿਆਲੀ ਹਜ਼ਾਰ ਦੀ ਬੈੜ ਜਿਹੜੀ ਦੇ ਦਾਂਗੇ।
ਬਾਕੀ ਮਾੜਾ ਮੋਟਾ ਮੌਕੇ ਤੇ ਹੋਰ ਵੀ ਹੋ ਜਾਊਗਾ।
ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਆ ਦੰਦ ਦਿਖਾ ਦਿੰਦੇ ਆ ਵੀਰੇ
ਦੰਦ ਜ਼ਰੂਰ ਦਿਖਾਣੇ ਬਾਈ। ਬਹੁਤ ਠੀਕ ਆ ਬਾਈ, ਓਕੇ ਆ। ਹੂੰ, ਤੇ ਬਾਕੀ ਕੱਟੀਆਂ ਵੀ ਦਿਖਾਉਂਦੇ ਆ ਬਾਈ। ਚੰਗੀ ਆ ਬੈੜ, ਹੈਂਡ ਫੂੰਡ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਠੰਡੀ ਸੀਲ ਆ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਜਿਵੇਂ।
ਚਵਾਈ ਚ ਵੀ ਮੌਕੇ ਵੀ ਠੰਡੀ ਹੋਊ ਨਾ।
ਹਾਂਜੀ ਹਾਂਜੀ ਬਈ, ਜਿਵੇਂ ਮਰਜੀ।
ਠੀਕ ਆ, ਜਿਵੇਂ ਮਰਜ਼ੀ ਬੈਠਾ ਰਹਿ ਲੈ, ਕੋਈ ਚੱਕਰ।
ਚਬਾਈ ਵੇਲੇ ਥਣ ਵੀ ਵਧੀਆ ਕਰਦੀ ਆ ਬਈ।
ਬਹੁਤ ਠੀਕ ਆ। ਕੱਟੀਆਂ ਬਾਈ ਕੋਲੇ ਤਕਰੀਬਨ ਬਾਈ ਵੀਹ ਕੁ ਨਗ ਹੋਣਗੇ ਯਾਰ ਹਨਾ, ਪੰਦਰਾਂ ਕੁ ਤੇਰਾਂ ਨਗ ਨੇ, ਸੌਰੀ।
ਇਹ ਬਈ ਤੇਰਾਂ ਨਗ ਨੇ।
ਠੀਕ ਆ, ਤੇਰਾਂ ਨਗ ਕੱਟੀਆਂ ਦੇ ਬਾਈ ਕੋਲੇ ਵਿਕਾਊ ਆ ਬਾਈ। ਆ ਕੇ ਜਿਹੜਾ ਮਰਜ਼ੀ ਜਿਹੜੀ ਮਰਜ਼ੀ ਪਸੰਦ ਕਰ ਲੇ ਹਨਾ।
ਇਹ ਚ ਬਈ ਤਿੰਨ ਚਾਰ ਕੱਟੀਆਂ ਤਾਂ ਮੰਨ ਲਓ ਵੀ ਆਪਣੇ ਕੋਲ ਮੱਝਾਂ ਹੈਗੀਆਂ ਨੇਗੀਆਂ ਚੰਗੀਆਂ, ਬਹੁਤ ਚੰਗੀਆਂ ਮੱਝਾਂ ਦੀਆਂ ਨੇ।
ਅੱਛਾ,
ਬਾਕੀ ਕੁਛ ਮੰਨ ਲਓ ਆਪਾਂ ਤੋਕੜਾਂ ਮੱਝਾਂ ਲੈਂਦੇ ਹੁੰਦੇ ਆ ਤੇ ਸਵਾ ਕੇ ਵੇਚ ਦਿੰਦੇ ਆ, ਕੁਛ ਬੱਚੇ ਮਗਰ ਆਏ ਹੋਏ ਆ।
ਹੂੰ, ਬੱਚੇ ਮਗਰ ਆਏ ਵੇ।
ਹਾਂਜੀ।
ਠੀਕ ਆ।
ਜਿਵੇਂ ਇੱਕ ਤਾਂ ਆਹ ਕੱਟੀ ਜੀ, ਇਹ ਆਪਣੀ ਘਰ ਦੀ ਮੈਂਹ ਦੀ ਆ, ਚੌਦਾਂ ਕਿਲੋ ਦੁੱਧ ਆ ਮੈਂਹ ਥੱਲੇ ਆਪਣੇ, ਹੁਣ ਵੀ ਕੋਈ ਵੇਖ ਸਕਦਾ।
ਹੂੰ, ਠੀਕ ਆ। ਹੂੰ
ਇੱਕ ਉਹ ਕੱਟੀ, ਉਹ ਵੀ ਆਪਣੇ ਘਰ ਦੀ ਆ, ਤੇ ਇੱਕ ਹੋਰ ਕੱਟੀ ਆ, ਤੇ ਤਿੰਨ ਚਾਰ ਕੱਟੀਆਂ ਆਪਣੇ ਘਰ ਦੀਆਂ ਨੇ।
ਹੂੰ, ਉਹ ਵੀ ਕਰ ਕਰਦੀਆਂ ਨੇ। ਠੀਕ ਆ, ਬਾਕੀ ਮਗਰ ਜਾਣੀ ਕਿ ਆਲਮੋਸਟ ਦੇਖੀਏ ਬਾਰਾਂ ਤੇਰਾਂ ਲੀਟਰ ਸਾਰੀਆਂ ਮਗਰ ਸੀਗਾ ਜੀ।
ਹਾਂਜੀ ਹਾਂਜੀ ਵੀਰੇ, ਬਾਕੀ ਕੋਈ ਵੀ ਆਪਣੀਆਂ ਜਿੰਨੀਆਂ ਵੀ ਕੱਟੀਆਂ ਕਿਸੇ ਦੇ ਪੰਜਵਾਂ ਥਣ ਨਹੀਂ, ਚਾਰ ਚਾਰ ਥਣ।
ਠੀਕ ਆ, ਠੀਕ ਆ। ਤੇ ਮੁੱਲ ਕੀ ਨੇ ਵੈਸੇ ਇਹਨਾਂ ਦੇ?
ਮੁੱਲ ਵੀਰੇ ਜਿਹੇ ਜੀ ਕਿਸੇ ਨੂੰ ਕੱਟੀ ਪਸੰਦ ਆਊਗੀ, ਉਹੋ ਜਿਹਾ ਉਹ ਕਰਾ ਦਾਂਗੇ।
ਕਿੰਨੇ ਕੁ ਤੋਂ ਸਟਾਰਟਿੰਗ ਆ?
ਸਟਾਰਟਿੰਗ ਵੀਰੇ ਛੇ ਹਜ਼ਾਰ ਤੋਂ ਲੈ ਕੇ ਮੰਨ ਲਓ ਉੱਪਰ। ਆਹ ਧਿਆਨ ਦਿਖਾ ਦਿਓ ਝੋਲ।
ਹੂੰ, ਠੀਕ ਆ। ਹਾਂ, ਝੋਲੀ ਬੜੀ ਕਮਾਲ ਆ ਹਨਾ।
ਹਾਂਜੀ
ਛੇ ਹਜ਼ਾਰ ਤੋਂ ਬਈ ਸਟਾਰਟਿੰਗ ਆ। ਕੱਟੀਆਂ ਚੰਗੀਆਂ ਨੇ ਬਾਈ ਕੋਲੇ, ਸਾਰੀਆਂ ਖੁੱਲੀਆਂ ਛੱਡੀਆਂ ਹੋਈਆਂ ਹਨਾ, ਤੇ ਸਮੀਆਂ ਪਲੀਆਂ ਨੇ। ਤੇ ਕਿਸੇ ਵੀਰ ਨੂੰ ਬਾਈ ਕੋਈ ਕੋਈ ਕੱਟੀ ਦਾ ਚਾਹਵਾਨ ਹੋਵੇ, ਬਾਈ ਨਾਲ ਸੰਪਰਕ ਕਰ ਲਿਓ, ਤੇ ਕੱਲੀ ਕੱਲੀ ਦੀ ਬਾਈ ਤੁਹਾਨੂੰ ਵੀਡੀਓ ਜਾਂ ਫੋਟੋ ਆ ਜਾਂਦੀ, ਸਾਰਾ ਕੁਝ ਭੇਜ ਦੂਗਾ ਹਨਾ ਬਾਈ। ਜਾਂ ਤੁਸੀਂ ਆ ਕੇ ਆਪਦੀ ਇੱਥੇ ਜਿਹੜਾ ਮਰਜ਼ੀ ਬਾਈ ਪਸੰਦ ਕਰ ਲੈ ਹਨਾ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਠੀਕ ਹੈ ਜੀ।
ਠੀਕ ਆ ਬਾਈ, ਧੰਨਵਾਦ।